ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਸੋਲਾਂ ਤਾਰੀਖ ਨੂੰ ਕਾਂਗਰਸੀ ਕੌਂਸਲਰ ਜਸਬੀਰ ਬੰਟੀ ਦੇ ਨਾਮਜ਼ਦਗੀ ਵਾਪਸ ਲੈਣ ਮੌਕੇ ਹੋਏ ਹੰਗਾਮੇ ਨੂੰ ਲੈ ਕੇ ਹੁਣ ਇੱਕ ਵੱਡਾ ਖੁਲਾਸਾ ਹੋਇਆ ਹੈ ਤੇ ਇਹ ਖੁਲਾਸਾ ਕੀਤਾ ਹੈ ਭਾਰਤੀ ਜਨਤਾ ਪਾਰਟੀ ਦੇ ਕੌਂਸਲਰ ਜਸਮਨਪ੍ਰੀਤ ਸਿੰਘ ਨੇ। ਉਹਨਾਂ ਇੱਕ ਫੋਨ ਦਾ ਸਕਰੀਨਸ਼ਾਟ ਜਾਰੀ ਕਰਦੇ ਹੋਏ ਦੱਸਿਆ ਹੈ ਕਿ ਕਾਂਗਰਸ ਦੀ ਕੌਂਸਲਰ ਜਸਬੀਰ ਸਿੰਘ ਬੰਟੀ ਨੇ ਉਹਨਾਂ ਨੂੰ ਮੈਸੇਜ ਕਰਕੇ ਨਗਰ ਨਿਗਮ ਦੇ ਆਫਿਸ ਦੇ ਵਿੱਚ ਬੁਲਾਇਆ ਸੀ ਤੇ ਉਹਨਾਂ ਨੂੰ ਕਿਹਾ ਸੀ ਕਿ ਮਿਲਣ ਦੇ ਲਈ ਜ਼ਬਰਦਸਤੀ ਕਰ ਲੈਣਾ ਤੇ ਇੱਥੇ ਆ ਕੇ ਉਹਨਾਂ ਨੂੰ ਬਚਾ ਲਿਆ ਜਾਵੇ, ਤੇ ਉਹਨਾਂ ਬੰਟੀ ਦੇ ਕਹਿਣ ਤੇ ਪਾਰਟੀ ਦੇ ਆਗੂ ਤੇ ਵਰਕਰਾਂ ਦੇ ਨਾਲ ਇੱਥੇ ਆ ਕੇ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਲੇਕਿਨ ਇੱਥੇ ਪੰਜਾਬ ਪੁਲਿਸ ਦੇ ਜਵਾਨ ਮੌਜੂਦ ਸੀ ਤੇ ਉਹਨਾਂ ਨੂੰ ਬੰਟੀ ਨਾਲ ਮਿਲਣ ਤੋਂ ਰੋਕ ਦਿੱਤਾ ਗਿਆ, ਜਿਸ ਕਾਰਨ ਇਹ ਹੰਗਾਮਾ ਹੋਇਆ। ਦੱਸ ਦਈਏ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ ਤੋਂ ਵੀ ਜਵਾਬ ਮੰਗਿਆ ਹੈ ਕਿ ਛੇ ਫਰਵਰੀ ਤੱਕ ਚੋਣ ਕਿਉਂ ਮੁਲਤਵੀ ਕੀਤੀ ਗਈ ਹੈ ਤੇ ਇਸ ਚੋਣ ਨੂੰ ਜਲਦੀ ਕਰਵਾਇਆ ਜਾਣਾ ਚਾਹੀਦਾ ਹੈ। ਤਾਂ ਉੱਥੇ ਹੀ ਅਦਾਲਤ ਵੱਲੋਂ ਅੱਜ ਰਾਮਲੱਲਾ ਦੇ ਸਮਾਗਮ ਤੇ ਛੱਬੀ ਜਨਵਰੀ ਦਾ ਹਵਾਲਾ ਦਿੰਦੇ ਹੋਏ ਸੁਰੱਖਿਆ ਨੂੰ ਇੱਕ ਵੱਡਾ ਕਾਰਨ ਦੱਸਿਆ ਹੈ।
ਜੀ, ਮੈਨੂੰ ਉਸ ਦਿਨ ਬੰਟੀ ਦਾ ਫੋਨ ਆਇਆ, ਮੈਸੇਜ ਆਇਆ ਕਿ ਮੈਂ ਨੋਮੀਨੇਸ਼ਨ ਵਾਪਸ ਕਰਨ ਵਾਸਤੇ ਦੁਬਾਰਾ ਐਮਸੀ ਆ ਰਿਹਾ, ਤੇ ਮੈਂ ਉਸ ਤੋਂ ਪੁੱਛਿਆ ਕਿ ਮੈਂ ਕਿਹਾ ਅਸੀਂ ਮਿਲ ਸਕਦੇ ਹਾਂ, ਤੇ ਉਹਨੇ ਕਿਹਾ ਕਿ ਆ ਜਿਓ, ਮੇਰੇ ਨਾਲ ਜ਼ਬਰਦਸਤੀ ਕਰ ਲਿਓ। ਚਲੋ, ਮੈਂ ਕਿਹਾ ਜ਼ਬਰਦਸਤੀ ਕਰ ਲਿਓ, ਮੈਂ ਕਿਹਾ ਚਲੋ ਜਾ ਕੇ ਦੇਖਦੇ ਹਾਂ ਕਿ ਕੀ ਸਿਚੁਏਸ਼ਨ ਉੱਥੇ। ਜਦੋਂ ਉੱਥੇ ਜਾ ਕੇ ਦੇਖਿਆ ਕਿ ਉੱਥੇ ਪੰਜਾਹ commando, O S D to C M, M L A, ਮਤਲਬ ਇੰਨਾ ਤਾਮਜਾਮ ਸੀਗਾ, ਤੇ ਮੈਨੂੰ ਲੱਗਿਆ ਕਿ ਇੱਕ ਸਿਰਫ ਨੋਮੀਨੇਸ਼ਨ ਵਾਪਸ ਕਰਾਉਣ ਵਾਸਤੇ ਇੰਨਾ ਤਾਮਜਾਮ ਦੀ ਕੀ ਲੋੜ ਪੈ ਗਈ। ਤੇ ਮੈਂ ਆਪਣੀ ਪਾਰਟੀ ਨਾਲ ਕੰਟੈਕਟ ਕਰਿਆ। ਮੈਂ ਪਾਰਟੀ ਨਾਲ ਕੰਟੈਕਟ ਕਰਨ ਤੋਂ ਬਾਅਦ ਤੇ ਸਾਡੇ ਕਾਰਜਕਰਤਾ, ਸਾਡੇ ਲੀਡਰ ਉੱਥੇ ਆਏ, ਤੇ ਉਹਦੇ ਬਾਅਦ ਜੋ ਉੱਥੇ ਸਮੀਕਰਨ ਮਾਹੌਲ ਬਣਿਆ, ਉਹਦੇ ਬਾਅਦ ਜਿਹੜੀ ਉਹਦੇ ਬਾਅਦ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਬਿਆਨਬਾਜ਼ੀ ਹੋ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਸਾਡੇ ਕਾਉਂਸਲਰ ਨੂੰ ਕਿਡਨੈਪ ਕਰਨ ਲੱਗੀ ਹੈ, ਤੇ ਮੈਂ ਬੜਾ ਹੈਰਾਨ ਹੋਇਆ ਕਿ ਕਿਡਨੈਪ ਕਰਨ ਲੱਗੀ ਕਿ ਤੁਹਾਡੇ ਆਪ ਦੇ ਕਾਉਂਸਲਰ ਨੂੰ ਸਾਨੂੰ ਮੈਸੇਜ ਕਰਿਆ ਕਿ ਮੈਨੂੰ ਬਚਾਓ ਆ ਕੇ, ਕਿ ਮੇਰੇ ਨਾਲ ਜ਼ਬਰਦਸਤੀ ਕਰ ਲਿਓ। ਜਦ ਬੰਦਾ ਕੋਈ ਜ਼ਬਰਦਸਤੀ ਵਰਗਾ ਲਫ਼ਜ਼ ਇਸਤੇਮਾਲ ਕਰਦਾ ਤੇ ਅਸੀਂ ਸਮਝ ਸਕਦੇ ਹਾਂ ਕਿ ਬੰਦੇ ਤੇ ਕਿੰਨਾ ਕੁ ਪ੍ਰੈਸ਼ਰ ਹੈ। ਤੇ ਪਰ ਮੈਂ ਹੈਰਾਨ ਹਾਂ ਕਿ ਆ- ਅ, ਕਾਂਗਰਸ ਨੇ ਸਿਰਫ ਆਪਣੀ ਇੱਕ ਫਾਇਦੇ ਦੀ ਪੋਸਟ ਵਾਸਤੇ ਉਹਨੇ ਆਪਣੇ ਕ- ਅ, ਕਾਉਂਸਲਰ ਦਾ ਬਲੀਦਾਨ ਦਿੱਤਾ ਹੈ।
Jagbani ਟੀਵੀ ਲਈ ਚੰਡੀਗੜ੍ਹ ਤੋਂ ਭਗਵਤ ਸਿੰਘ ਦੀ ਰਿਪੋਰਟ।